ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਦੋ ਜੀਵਾਂ ਦੀ ਗੱਲ ਕੀਤੀ ਹੈ। ਇੱਕ ਨੂੰ ਗੁਰਮੁਖ ਕਿਹਾ ਹੈ, ਇੱਕ ਨੂੰ ਮਨਮੁਖ ਕਿਹਾ ਹੈ। ਜਿਹੜਾ ਮਨਮੁਖ ਜੀਵ ਹੈ, ਉਹ ਸਾਰੀ ਉਮਰ ਪਰਮਾਤਮਾ ਤੋਂ ਟੁੱਟਿਆ ਹੋਇਆ, ਪਰਮਾਤਮਾ ਨੂੰ ਭੁੱਲ ਕੇ ਸਾਰੀ ਜ਼ਿੰਦਗੀ ਬਤੀਤ ਕਰ ਜਾਂਦਾ ਹੈ। ਤੇ ਦੂਸਰੇ ਪਾਸੇ ਜਿਹੜਾ ਗੁਰਮੁਖ ਆ, ਉਹ ਸੰਸਾਰ ਦੇ ਉੱਪਰ ਆ ਕੇ ਆਪਣੇ ਫਰਜ਼ ਨੂੰ ਪਛਾਣਦਾ ਹੋਇਆ ਪਰਮਾਤਮਾ ਦੇ ਨਾਲ ਆਪਣਾ ਪਿਆਰ ਬਣਾ ਕੇ, ਪਰਮਾਤਮਾ ਦੇ ਨਾਲ ਲਿਵ ਜੋੜ ਕੇ ਇਸ ਸੰਸਾਰ ਤੋਂ, ਇਸ ਭਵ ਸਾਗਰ ਤੋਂ ਕਹਿ ਲਓ ਪਾਰ ਹੋ ਜਾਂਦਾ ਹੈ। ਹੁਣ ਸੰਸਾਰ ਦੇ ਉੱਤੇ ਆਉਣ ਦਾ ਜਿਹੜਾ ਤਰੀਕਾ ਹੈ, ਉਹ ਦੋਵਾਂ ਦਾ ਬਿਲਕੁਲ ਸੇਮ ਹੀ ਹੈ। ਮਨਮੁਖ ਵੀ ਉਸੇ ਰਸਤੇ ਦੇ ਦੁਆਰਾ ਸੰਸਾਰ ਦੇ ਉੱਪਰ ਆਉਂਦੇ ਨੇ ਤੇ ਗੁਰਮੁਖ ਵੀ ਉਸੇ ਹੀ ਰਸਤੇ ਦੁਆਰਾ ਸੰਸਾਰ ਵਿੱਚ ਪ੍ਰਵੇਸ਼ ਕਰਦੇ ਨੇ। ਪਰ ਸੰਸਾਰ ਦੇ ਉੱਤੇ ਆ ਕੇ ਮਨਮੁਖ ਜਿਹੜਾ ਹੈ, ਉਹ ਸੰਸਾਰਾਂ ਦੇ ਵਿਸ਼ੇ ਵਿਕਾਰਾਂ ਦੇ ਵਿੱਚ ਫਸ ਕੇ ਪਰਮਾਤਮਾ ਨੂੰ ਸਾਰੀ ਉਮਰ ਭੁੱਲਿਆ ਰਹਿੰਦਾ ਹੈ। ਹੁਣ ਗੁਰਬਾਣੀ ਦੇ ਵਿੱਚ ਦੱਸਿਆ ਕਿ ਉਹ ਜਿਹੜਾ ਮਨਮੁਖ ਦੀ ਅਵਸਥਾ ਹੈ, ਉਹ ਕਿਵੇਂ ਪਰਮਾਤਮਾ ਤੋਂ ਟੁੱਟਿਆ ਰਹਿੰਦਾ ਹੈ, ਕਿਵੇਂ ਉਹ ਉਹਨਾਂ ਉਹਦਾ ਜਿਹੜਾ ਜੀਵਨ ਹੈ, ਉਹਦਾ ਜਿਹੜਾ ਮੋਹ ਪਿਆਰ ਹੈ, ਕਿਵੇਂ ਸੰਸਾਰ ਦੇ ਜੀਵਾਂ ਦੇ ਨਾਲ ਪੈ ਕੇ ਪਰਮਾਤਮਾ ਤੋਂ ਭੁੱਲਿਆ ਰਹਿੰਦਾ ਹੈ। ਮਹਾਰਾਜ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਮਹਾਰਾਜ ਕਹਿੰਦੇ ਨੇ ਜਿਹੜੇ ਮਨਮੁਖ ਦਾ ਇੱਕ ਜੀਵਨ ਹੈ ਉਹ ਕਿਵੇਂ ਕਿਵੇਂ ਦਾ ਹੈ, ਉਹ ਗੁਰਬਾਣੀ ਦੇ ਵਿੱਚ ਮਹਾਰਾਜ ਦੱਸਦੇ ਆ। ਕਹਿੰਦੇ ਕਿ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ। ਪਹਿਲੇ ਜਦੋਂ ਬੱਚਾ ਜੰਮ ਜਨਮ ਲੈਂਦਾ ਹੈ, ਉਹਨੂੰ ਮਾਤਾ ਦੇ ਦੁੱਧ ਦੇ ਨਾਲ ਜਿਹੜਾ ਹੈ ਪਿਆਰ ਹੋ ਜਾਂਦਾ ਹੈ, ਆਪਣੀ ਖੁਰਾਕ ਦੇ ਨਾਲ ਪਿਆਰ ਪੈ ਜਾਂਦਾ ਹੈ। ਫਿਰ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ ਹੈ, ਥੋੜ੍ਹੀ ਸੋਝੀ ਆਉਣ ਲੱਗਦੀ ਹੈ ਤੇ ਮਹਾਰਾਜ ਕਹਿੰਦੇ ਦੂਜੀ ਅਵਸਥਾ ਇਹ ਹੈ ਕਿ ਉਹਨੂੰ ਜਿਹੜੀ ਆਪਣੇ ਮਾਂ ਪਿਓ ਦੀ ਸੁੱਧ ਆਉਣੀ ਸ਼ੁਰੂ ਹੋ ਜਾਂਦੀ ਹੈ। ਭਾਵ ਮਾਤਾ ਪਿਤਾ ਦਾ ਆਕਾਰ, ਉਹਨਾਂ ਦਾ ਚਿਹਰਾ ਮੋਹਰਾ ਉਹਦੇ ਅੱਖਾਂ ਦੇ ਵਿੱਚ, ਉਹਦੇ ਮਨ ਵਿੱਚ ਵਸਣਾ ਸ਼ੁਰੂ ਹੋ ਜਾਂਦਾ ਹੈ ਵੀ ਉਹਨੂੰ ਇਹ ਪਹਿਚਾਣ ਹੋ ਜਾਂਦੀ ਹੈ ਕਿ ਇਹ ਮੇਰੇ ਮਾਤਾ ਪਿਤਾ ਨੇ। ਇਹ ਦੂਸਰੀ ਅਵਸਥਾ ਹੈ। ਪਰ ਇਸੇ ਤਰੀਕੇ ਦੇ ਨਾਲ ਮਹਾਰਾਜ ਨੇ ਦਸ ਅਵਸਥਾ ਦੱਸੀਆਂ ਨੇ ਜੀਵਨ ਤੋਂ ਲੈ ਕੇ ਮਰਨ ਤੱਕ ਦੀਆਂ। ਹੁਣ ਤੀਸਰੀ ਅਵਸਥਾ ਵਿੱਚ ਉਹ ਕਹਿੰਦੇ ਨੇ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਮਹਾਰਾਜ ਕਹਿੰਦੇ ਤੀਸਰੇ ਦੇ ਵਿੱਚ ਉਹਦੇ ਭੈਣ ਭਰਾਵਾਂ ਦੇ ਨਾਲ ਫਿਰ ਜਾਣ ਪਹਿਚਾਣ ਹੋ ਜਾਣੀ, ਤੇ ਚੌਥੀ ਅਵਸਥਾ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਹੀ ਭੈਣ ਭਰਾਵਾਂ ਦੇ ਨਾਲ ਬਚਪਨ ਦੇ ਵਿੱਚ ਖੇਡਾਂ ਦੇ ਵਿੱਚ ਰੁੱਝ ਜਾਂਦਾ ਹੈ ਮਨੁੱਖ। ਤੇ ਗੁਰਬਾਣੀ ਨੇ ਇੱਥੋਂ ਤੱਕ ਵੀ ਕਿਹਾ ਹੈ, ਮਹਾਰਾਜ ਕਹਿੰਦੇ ਨੇ, ਬਾਰਾਂ ਬਰਸ ਬਾਲਪਨ ਬੀਤੇ, ਵੀਸ ਵਰਸ ਕਿਛ ਤਪ ਨਾ ਕੀਆ, ਤੀਸ ਵਰਸ ਕਿਛ ਦੇਵ ਨ ਪੂਜਾ, ਅਬ ਪਛਤਾਨਾ ਬਿਰਧ ਭਇਆ। ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਮਨਮੁਖ ਜਿਹੜਾ ਹੈ ਪਰਮਾਤਮਾ ਤੋਂ ਵਿਛੜਿਆ ਹੋਇਆ ਅੰਤ ਸਮੇਂ ਪਛਤਾ ਕੇ ਇਸ ਦੁਨੀਆ ਤੋਂ ਚਲਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਉਹ ਕਹਿੰਦੇ ਤੀਸਰੀ ਤੇ ਚੌਥੀ ਅਵਸਥਾ ਵਿੱਚ ਮਨਮੁਖ ਆਪਣੇ ਭੈਣ ਭਰਾਵਾਂ ਦੇ ਨਾਲ ਖੇਡਾਂ ਦੇ ਵਿੱਚ ਰੁੱਝਿਆ ਹੋਇਆ ਪਰਮਾਤਮਾ ਨੂੰ ਭੁੱਲਿਆ ਰਹਿੰਦਾ ਹੈ, ਯਾਨੀ ਕਿ ਬਚਪਨ ਦੀ ਅਵਸਥਾ ਦੇ ਵਿੱਚ। ਤੇ ਹੁਣ ਜਦੋਂ ਪੰਜਵੀਂ ਅਵਸਥਾ ਵਿੱਚ ਉਹ ਦੱਸਦੇ ਨੇ ਕਿ ਜਿਵੇਂ ਥੋੜ੍ਹਾ ਮਨੁੱਖ ਜਿਹੜਾ ਹੈ ਉਮਰ ਦੇ ਵੇ ਉਮਰ ਦੇ ਹਿਸਾਬ ਦੇ ਨਾਲ ਸਮਾਂ ਬੀਤਦਾ ਜਾਂਦਾ ਹੈ। ਉਹ ਕਹਿੰਦੇ ਪੰਜਵੇਂ ਖਾਣ ਪੀਣ ਕੀ ਧਾਤ, ਪੰਜਵੇਂ ਦੇ ਵਿੱਚ ਖਾਣ ਪੀਣ ਦੇ ਸਵਾਦਾਂ ਦੇ ਵਿੱਚ ਫਸਿਆ ਰਹਿੰਦਾ ਹੈ। ਜਿਵੇਂ ਬਹੁਤ ਸਾਰੇ ਜੀਵ ਹੈ ਜਿਹੜੇ ਖਾਣ ਪੀਣ ਦੇ ਪਿੱਛੇ ਉਹ ਅੰਮ੍ਰਿਤ ਨਹੀਂ ਛਕਦੇ, ਕਿਉਂਕਿ ਉਹ ਸੋਚਦੇ ਨੇ ਕਿ ਜੇ ਅੰਮ੍ਰਿਤ ਛਕ ਲਿਆ ਫਿਰ ਖਾਣਾ ਪੀਣਾ ਛੁੱਟ ਜਾਏਗਾ। ਇਹ ਵੀ ਇੱਕ ਮਹਾਰਾਜ ਤੋਂ ਵਿਛੜਨ ਦੀ ਇੱਕ ਸਟੇਜ ਹੈ ਕਿ ਖਾਣ ਪੀਣ ਦੇ ਖਾਣ ਪੀਣ ਦੇ ਪਿੱਛੇ ਹੀ ਪਰਮਾਤਮਾ ਨੂੰ ਯਾਦ ਨਾ ਕਰਨਾ, ਉਹਦੇ ਤੋਂ ਟੁੱਟਿਆ ਰਹਿਣਾ, ਇਹ ਮਹਾਰਾਜ ਕਹਿੰਦੇ ਮਨਮੁਖ ਦੀ ਇੱਕ ਅਵਸਥਾ ਹੈ। ਇੱਕ ਸ਼ਬਦ ਗੁਰਬਾਣੀ ਦੇ ਵਿੱਚ ਹੋਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਲਿਖਦੇ ਨੇ, ਉਹਨਾਂ ਨੇ ਕਿਹਾ ਕਿ ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਬਾਸ, ਰਸ ਸੇਜਾਂ ਰਸ ਮੰਦਰ ਰਸ ਘੋੜੇ ਰਸ ਮੀਠਾ ਰਸ ਮਾਸ। ਇਹ ਸਾਰੇ ਸੰਸਾਰ ਦੇ ਰਸ ਕਸ ਮਹਾਰਾਜ ਨੇ ਗਿਣ ਕੇ ਫਿਰ ਲਾਸਟ 'ਤੇ ਇੱਕ ਗੱਲ ਕਹੀ। ਮਹਾਰਾਜ ਕਹਿੰਦੇ ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਵੀ ਕਹਿੰਦੇ ਕਿ ਜੇ ਇੰਨੇ ਰਸ ਤੂੰ ਪਹਿਲਾਂ ਹੀ ਆਪਣੇ ਸਰੀਰ ਦੇ ਵਿੱਚ ਭੋਗ ਰਿਹਾ ਹੈ ਤੇ ਫਿਰ ਨਾਮ ਰੂਪੀ ਰਸ ਤੇਰੇ ਅੰਦਰ ਕਿੱਥੇ ਪ੍ਰਵੇਸ਼ ਕਰੇਗਾ, ਉਹ ਕਿਵੇਂ ਟਿਕੇਗਾ ਜੇ ਤੂੰ ਇੰਨੇ ਰਸ ਪਹਿਲਾਂ ਹੀ ਆਪਣੇ ਸਰੀਰ ਦੇ ਵਿੱਚ ਭਰੇ ਹੋਏ ਨੇ। ਸੋ ਇਸ ਕਰਕੇ ਉਹਨਾਂ ਨੇ ਪੰਜਵੀਂ ਅਵਸਥਾ ਦੇ ਵਿੱਚ ਦੱਸਿਆ ਕਿ ਖਾਣ ਪੀਣ ਦੀ ਜਿਹੜੀ ਪੰਜਵੀਂ ਅਵਸਥਾ, ਖਾਣ ਪੀਣ ਦੇ ਪਿੱਛੇ ਹੀ ਮਨੁੱਖ ਜਿਹੜਾ ਹੈ ਪਰਮਾਤਮਾ ਤੋਂ ਟੁੱਟਿਆ ਰਹਿੰਦਾ ਹੈ। ਛੇਵੀਂ ਅਵਸਥਾ ਵਿੱਚ ਉਹਨਾਂ ਨੇ ਦੱਸਿਆ ਵੀ ਛੇਵੇਂ ਕਾਮ ਨਾ ਪੁੱਛੇ ਜਾਤ। ਫਿਰ ਜਦੋਂ ਜਵਾਨੀ ਦੀ ਅਵਸਥਾ ਵਿੱਚ ਆਉਂਦੀ ਹੈ, ਪੰਦਰਾਂ ਸੋਲਾਂ ਸਾਲ ਤੋਂ ਵੀਹ ਸਾਲ ਪੱਚੀ ਸਾਲ ਦੀ ਅਵਸਥਾ ਤੱਕ ਮਹਾਰਾਜ ਕਹਿੰਦੇ ਆ ਉਹ ਵਿਸ਼ੇ ਵਿਕਾਰਾਂ ਦੇ ਵਿੱਚ, ਇਸਤਰੀਆਂ ਦੇ ਭੋਗ ਵਿਲਾਸ ਦੇ ਵਿੱਚ ਹੀ ਇਹ ਸਮਾਂ ਕੱਢ ਦਿੰਦਾ ਹੈ। ਹੁਣ ਐਸੀ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਆ ਫਿਰ ਜਿਹੜਾ ਘਰ ਪਰਿਵਾਰ ਦੇ ਜੀਅ ਹੁੰਦੇ ਨੇ ਫਿਰ ਸੋਚਦੇ ਨੇ ਹੁਣ ਇਹਦੀ ਸ਼ਾਦੀ ਕੀਤੀ ਜਾਵੇ। ਫਿਰ ਉਹ ਅੱਗੇ ਛੇਵੇਂ ਦੇ ਵਿੱਚ ਕਹਿੰਦੇ ਨੇ, ਸੱਤਵੇਂ ਦੇ ਵਿੱਚ ਕਹਿੰਦੇ ਨੇ, ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ।
ਸੱਤਵੇਂ ਦੇ ਵਿੱਚ ਜਦੋਂ ਘਰ ਘਰ ਗ੍ਰਹਿਸਤੀ ਦੇ ਜੀਵਨ ਦੇ ਵਿੱਚ ਉਹ ਪ੍ਰਵੇਸ਼ ਕਰਦਾ ਹੈ, ਤੇ ਫਿਰ ਇਹ ਜਿਹੜਾ ਭਾਰ ਹੈ ਗ੍ਰਹਿਸਤ ਦਾ ਇੱਕ ਕਹਿ ਲਓ ਜਾਂ ਘਰ ਦੇ ਕਲੇਸ਼ਾਂ ਦਾ ਜਿਹੜਾ ਭਾਰ ਹੈ, ਮਹਾਰਾਜ ਕਹਿੰਦੇ ਇਸ ਤੋਂ ਫਿਰ ਚੱਕਿਆ ਨਹੀਂ ਜਾਂਦਾ, ਕਿਉਂਕਿ ਅੰਦਰ ਖਾਲੀ ਹੁੰਦਾ ਨਾ ਨਾਮ ਤੋਂ ਬਗੈਰ। ਤੇ ਜੇ ਨਾ ਜੇ ਤੇ ਨਾਮ ਜਪਿਆ ਹੋਵੇ ਤੇ ਫਿਰ ਤੇ ਇਹ ਸੋਝੀ ਹੁੰਦੀ ਹੈ ਵੀ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਫਿਰ ਤੇ ਇਹ ਸੋਝੀ ਹੁੰਦੀ ਹੈ। ਪਰ ਜਦੋਂ ਆਪਾਂ ਨਾਮ ਹੀ ਨਹੀਂ ਜਪਦੇ, ਰੱਬ ਨੂੰ ਯਾਦ ਹੀ ਨਹੀਂ ਹੈ, ਤੇ ਫਿਰ ਸਮਝੋ ਘਰ ਘਰਾਂ ਦੇ ਵਿੱਚ ਕਲੇਸ਼ ਜਿਹੜਾ ਹੈ ਉਹ ਫਿਰ ਚੱਲਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਐਸੀ ਅਵਸਥਾ ਦੇ ਵਿੱਚ ਫਿਰ ਉਹਨਾਂ ਨੇ ਕ੍ਰੋਧ ਕਰ ਕਰਕੇ ਆਪਣਾ ਸਰੀਰ ਦਾ ਜਿਹੜਾ ਹੈ ਨਾਸ਼ ਕਰ ਲਿਆ। ਅੱਠਵੇਂ ਕ੍ਰੋਧ ਹੁਆ ਤਨ ਨਾਸ਼, ਸਰੀਰ ਕ੍ਰੋਧ ਕਰਕੇ ਨਾਸ਼ ਹੋ ਗਿਆ। ਫਿਰ ਉਹਨਾਂ ਨੇ ਕਿਹਾ ਨੌਵੇਂ ਧੌਲੇ ਉੱਗੇ ਸਾਹ। ਨੌਵੀਂ ਸਟੇਜ ਦੇ ਵਿੱਚ ਜਾ ਕੇ ਮਹਾਰਾਜ ਕਹਿੰਦੇ ਬੁਢੇਪਾ ਆ ਗਿਆ, ਕਾਲਿਆਂ ਤੋਂ ਚਿੱਟੇ ਵਾਲ ਹੋ ਗਏ। ਤੇ ਮਹਾਰਾਜ ਕਹਿੰਦੇ ਬਿਰਧ ਅਵਸਥਾ ਦੇ ਵਿੱਚ ਮਨੁੱਖ ਜਿਹੜਾ ਹੈ ਚਲਿਆ ਗਿਆ, ਲੇਕਿਨ ਨਾਮ ਹਾਲੇ ਜਪਿਆ ਨਹੀਂ, ਨਾਮ ਦਾ ਜ਼ਿਕਰ ਕਿਤੇ ਨਹੀਂ ਆਇਆ। ਫਿਰ ਉਹਨਾਂ ਨੇ ਕਿਹਾ ਵੀ ਹੁਣ ਜਦੋਂ ਨੌਵੀਂ ਅਵਸਥਾ ਦੇ ਵਿੱਚ ਜਿਹੜਾ ਹੈ ਬਜ਼ੁਰਗ ਹੋ ਗਿਆ, ਬੁਢੇਪਾ ਆ ਗਿਆ, ਤੇ ਹੁਣ ਇੱਕ ਲਾਸਟ ਸਟੇਜ ਰਹਿ ਗਈ ਹੈ। ਮਹਾਰਾਜ ਕਹਿੰਦੇ ਦਸਵੇਂ ਦੱਦਾ ਹੁਆ ਸਵਾਹ। ਹੁਣ ਮੌਤ ਤੋਂ ਬਾਅਦ ਜਿਹੜੇ ਕ ਸੰਗੀ ਸਾਥੀ ਸੀ ਉਹਨਾਂ ਨੇ ਜਾ ਕੇ ਅਗਨ ਭੇਟ ਕਰਕੇ ਤੇ ਸਰੀਰ ਸੁਆਹ ਕਰ ਦਿੱਤਾ। ਫਿਰ ਉਹਨਾਂ ਨੇ ਕਿਹਾ ਕਿ ਐਸੇ ਹੀ ਇਸ ਤਰੀਕੇ ਦੇ ਨਾਲ ਜਿਹੜਾ ਮਨਮੁਖ ਜੀਵ ਹੈ ਉਹ ਦੁਨੀਆ ਦੇ ਉੱਪਰੋਂ ਚਲਾ ਜਾਂਦਾ ਹੈ। ਕਹਿੰਦੇ ਗੇ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਿਸਾਹਿ ਰਾਹ। ਮਹਾਰਾਜ ਕਹਿੰਦੇ ਸੰਗੀਤ ਤੋਂ ਭਾਵ ਹੈ ਵੀ ਜਿਹੜਾ ਮਨ ਉਹ ਸਰੀਰ ਦੇ ਵਿੱਚ ਬੋਲਦਾ ਸੀ ਉਹ ਅੱਜ ਸ਼ਾਂਤ ਹੋ ਗਿਆ, ਭਾਵ ਉਸ ਦਾ ਸੰਗੀਤ ਜਿਹੜਾ ਹੈ ਖਤਮ ਹੋ ਗਿਆ, ਉਹ ਬੋਲਦਾ ਨਹੀਂ ਹੁਣ, ਹੁਣ ਉਹ ਅਗਲੇ ਸਫ਼ਰ 'ਤੇ ਚੱਲ ਗਿਆ। ਉੱਡਿਆ ਹੰਸ ਦਿਸਾਹਿ ਰਾਹ, ਵੀ ਉਹ ਹੰਸ ਜਿਹੜਾ ਪਹਿਲਾਂ ਸੀ ਇਸ ਸਰੀਰ ਦੇ ਵਿੱਚ ਉਹ ਅੱਜ ਉਡਾਰੀ ਮਾਰ ਗਿਆ। ਫਿਰ ਕਹਿੰਦੇ ਆਇਆ ਗਿਆ ਮੂਆ ਨਾਉ, ਪਿੱਛੇ ਪੱਤਲ ਸੱਦਿਓ ਕਾਂ। ਵੀ ਜਿਵੇਂ ਸੰਸਾਰ ਦੇ ਉੱਤੇ ਆਇਆ ਸੀ, ਬੜਾ ਨਾਮ ਕਮਾਇਆ, ਬੜੀ ਸ਼ੋਹਰਤ ਕਮਾਈ। ਫਿਰ ਕਹਿੰਦੇ ਇਸ ਨਾਮ ਜਿਹੜਾ ਹੈ ਮਨਮੁਖ ਦਾ, ਕੁਝ ਸਮੇਂ ਦੇ ਬਾਅਦ, ਕੁਝ ਸਾਲਾਂ ਦੇ ਪਿੱਛੋਂ ਉਹਦਾ ਨਾਮ ਵੀ ਖਤਮ ਹੋ ਜਾਏਗਾ। ਕਿਉਂਕਿ ਨਾਮ ਉਹਨਾਂ ਦਾ ਰਹਿੰਦਾ ਹੈ ਜਿਹੜਾ ਸੰਸਾਰ ਦੇ ਉੱਪਰ ਪਰਮਾਤਮਾ ਦੀ ਭਗਤੀ ਕਰਦੇ ਨੇ, ਪਰਮਾਤਮਾ ਦਾ ਜਸ ਕਰਦੇ ਨੇ, ਉਹਨਾਂ ਦਾ ਨਾਮ ਹੀ ਸੰਸਾਰ ਦੇ ਉੱਪਰ ਰਹਿੰਦਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੇ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਵਾਹਿਗੁਰੂ ਦਾ ਸਿਮਰਨ ਕੀਤਾ ਹੈ, ਉਹਦਾ ਜਾਪ ਕੀਤਾ, ਉਹਨਾਂ ਦਾ ਨਾਮ ਇਸ ਸੰਸਾਰ ਦੇ ਵਿੱਚ ਰਹਿ ਜਾਏਗਾ। ਹੁਣ ਮਹਾਰਾਜ ਕਹਿੰਦੇ ਇਹ ਸਾਰਾ ਜੋ ਵਰਤਾਰਾ ਵਾਪਰਿਆ ਹੈ, ਇਸ ਦੇ ਪਿੱਛੇ ਅਸਲ ਕਹਾਣੀ ਕੀ ਹੈ ਕਿ ਇਹ ਕਿਉਂ ਵਾਪਰਿਆ ਇਹ ਸਾਰਾ ਵਰਤਾਰਾ। ਉਹਨਾਂ ਨੇ ਫਿਰ ਅੱਗੇ ਦੱਸਿਆ, ਕਹਿੰਦੇ ਕਹੋ ਨਾਨਕ, ਉਹਨਾਂ ਨੇ ਕਿਹਾ ਵੀ ਆਇਆ ਗਿਆ ਮੂਆ ਨਾਉ, ਪਿੱਛੇ ਪੱਤਲ ਸਦਿਓ ਕਾਉ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਉਹਨਾਂ ਨੇ ਕਿਹਾ ਕਿ ਅਸਲ ਵਿੱਚ ਜਿਹੜਾ ਮਨਮੁਖ ਸੀ ਉਹਨੇ ਇਸ ਸੰਸਾਰ ਦੇ ਆ ਕੇ ਗੁਰੂ ਜਿਹੜਾ ਹੈ ਧਾਰਨ ਨਹੀਂ ਕੀਤਾ, ਕੋਈ ਗੁਰੂ ਨਹੀਂ ਬਣਾਇਆ। ਇਸ ਕਰਕੇ ਇਹਦਾ ਗੁਰੂ ਹੋਣਾ ਨਾ ਹੋਣਾ, ਇਹਨੇ ਸਾਰਾ ਹੀ ਸ ਜੀਵਨ ਜਿਹੜਾ ਹੈ ਬਿਨਾਂ ਗੁਰੂ ਤੋਂ, ਬਿਨਾਂ ਨਿਗੁਰਾ ਹੋ ਕੇ ਇਹਨੇ ਕੱਢਿਆ। ਇਹਨੂੰ ਸਮਝ ਨਹੀਂ ਲੱਗੀ ਜੀਵਨ ਦੀ ਜਾਂਚ, ਜੀਵਨ ਨੂੰ ਜੀਣ ਦੀ ਸਮਝ ਨਹੀਂ ਲੱਗੀ ਇਸ ਨੂੰ। ਇਹ ਤਾਂ ਕਰਕੇ ਇਹ ਸਾਰਾ ਵਰਤਾਰਾ ਇਹਦੇ ਨਾਲ ਵਾਪਰਿਆ ਹੈ। ਮਹਾਰਾਜ ਕਹਿੰਦੇ ਜੇ ਇਹਨੇ ਕਿਤੇ ਗੁਰੂ ਧਾਰਨ ਕੀਤਾ ਹੁੰਦਾ ਤੇ ਗੁਰੂ ਇਹਨੂੰ ਉਪਦੇਸ਼ ਦਿੰਦਾ, ਗੁਰੂ ਇਹਨੂੰ ਅਗਲਾ ਮਾਰਗ ਦਾ ਮਾਰਗ ਦੱਸਦਾ ਕਿ ਕਿਸ ਤਰੀਕੇ ਦੇ ਨਾਲ ਤੂੰ ਇਸ ਭਵ ਸਾਗਰ ਤੋਂ ਪਾਰ ਹੋਣਾ ਹੈ। ਤੇ ਜਦੋਂ ਹੁਣ ਗੁਰਮੁਖੋ ਜ਼ਿੰਦਗੀ ਦੇ ਵਿੱਚ ਗੁਰੂ ਨਹੀਂ, ਜ਼ਿੰਦਗੀ ਦੇ ਵਿੱਚ ਕੋਈ ਸਾਨੂੰ ਸੋਝੀ ਦੇਣ ਵਾਲਾ ਨਹੀਂ, ਤੇ ਅਸੀਂ ਸਹੀ ਮੰਜ਼ਿਲ 'ਤੇ ਚੱਲ ਨਹੀਂ ਸਕਦੇ। ਕਿਉਂਕਿ ਜਦੋਂ ਵੀ ਆਪਾਂ ਆਪਾਂ ਦੇਖ ਸਕਦੇ ਹਾਂ, ਜਦੋਂ ਵੀ ਕੋਈ ਮਨੁੱਖ ਕੋਈ ਕੰਮ ਕਰਦਾ ਹੈ ਜਾਂ ਕੰਮ ਕੋਈ ਸਿੱਖਦਾ ਹੈ, ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਕੋਈ ਉਸਤਾਦ, ਕੋਈ ਗੁਰੂ ਬਣਾਉਣੇ ਪੈਂਦਾ ਤਾਂ ਜੋ ਉਹਨੂੰ ਸੋਝੀ ਦੇ ਸਕੇ ਉਸ ਕੰਮ ਦੇ ਵਿੱਚ, ਉਸਨੂੰ ਗਾਂਹ ਤੱਕ ਲੈ ਜਾ ਸਕੇ। ਅਤੇ ਜੇ ਬਿਨਾਂ ਗੁਰੂ ਤੋਂ ਕੋਈ ਕੰਮ ਸਿੱਖੇਗਾ ਤਾਂ ਬੜੀ ਮੁਸ਼ਕਿਲ ਹੈ ਗੁਰਮੁਖੋ, ਕਿਉਂਕਿ ਬਹੁਤ ਸਾਰੇ ਜਿਹੜੇ ਭੇਦ ਹੈ ਉਹ ਰਹਿ ਜਾਂਦੇ ਨੇ, ਕਿਉਂਕਿ ਸਮਝ ਨਹੀਂ ਆਉਂਦੀ ਕਿ ਗੁਰੂ ਤੋਂ ਬਗੈਰ। ਗੁਰੂ ਤਾਂ ਹੀ ਹੁੰਦਾ ਵੀ ਗੁਰੂ ਉਹ ਹੋਣਾ, ਗੁਰੂ ਦਾ ਮਤਲਬ ਅਸਲ ਵਿੱਚ ਉਹ ਹੈ ਕਿ ਜਿਹੜਾ ਪਹਿਲਾਂ ਸਾਰਾ ਕੁਝ ਜਾਣਦਾ ਹੈ ਅਤੇ ਬਸ ਫਿਰ ਤੁਸੀਂ ਉਸ ਗੁਰੂ ਦੇ ਦੱਸੇ ਹੋਏ ਉਪਦੇਸ਼ 'ਤੇ ਚੱਲਣਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ, ਸਤਿਗੁਰ ਦੀ ਬਾਣੀ ਦਾ ਬਚਨ ਹੈ, ਮਹਾਰਾਜ ਕਹਿੰਦੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਵੀ ਕਹਿੰਦਾ ਜੇ ਸਾਧੂ ਸੰਤਾਂ ਦਾ ਸੰਗ ਹੋ ਜਾਏ, ਜੇ ਗੁਰੂ ਪੀਰ ਦਾ ਸੰਗ ਹੋ ਜਾਏ, ਤੇ ਮਹਾਰਾਜ ਕਹਿੰਦੇ ਜ਼ਿਆਦਾ ਘਾਲਣਾ ਜਿਹੜੀ ਹੈ ਉਹ ਘਾਲਣੀ ਨਹੀਂ ਪੈਂਦੀ, ਮਿਹਨਤ ਨਹੀਂ ਜ਼ਿਆਦਾ ਕਰਨੀ ਪੈਂਦੀ, ਕਿਉਂਕਿ ਫਿਰ ਉਹਨਾਂ ਦੇ ਉਪਦੇਸ਼ ਦੇ ਉੱਪਰ ਚੱਲਣਾ ਹੀ ਪੈਂਦਾ ਹੈ। ਅਤੇ ਜੇ ਮਨੁੱਖ ਗੁਰੂ ਨਹੀਂ ਬਣਾਉਂਦਾ, ਗੁਰੂ ਵਾਲਾ ਨਹੀਂ ਹੁੰਦਾ, ਤੇ ਫਿਰ ਮਹਾਰਾਜ ਕਹਿੰਦੇ ਉਹਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ, ਅਤੇ ਉਹ ਵੀ ਪੱਕਾ ਨਹੀਂ ਪਤਾ ਕਿ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਸਕੇ ਜਾਂ ਨਾ ਪਹੁੰਚ ਸਕੇ, ਕਿਉਂਕਿ ਉਹਨੂੰ ਰਸਤੇ ਦਾ ਨਹੀਂ ਪਤਾ। ਅਤੇ ਜਿਹੜੇ ਸਾਧੂ ਸੰਤ ਹੈ, ਗੁਰੂ ਪੀਰ ਹੈ, ਉਹ ਕੀ ਕਰਦੇ ਆ, ਉਹਨਾਂ ਨੇ ਪਹਿਲਾਂ ਹੀ ਉਹ ਮੰਜ਼ਿਲ ਤੈਅ ਕੀਤੀ ਹੋਈ ਹੈ। ਅਤੇ ਜਿਨ੍ਹਾਂ ਨੇ ਮੰਜ਼ਿਲ ਤੈਅ ਕਰ ਲਈ, ਫਿਰ ਗੁਰਮੁਖੋ ਉਹਨਾਂ ਨੇ ਹੀ ਦੂਸਰਿਆਂ ਨੂੰ ਰਸਤਾ ਦੱਸਣਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਇਹ ਸਾਰਾ ਵਰਤਾਰਾ ਉਸ ਮਨਮੁਖ ਦੇ ਨਾਲ ਵਾਪਰਿਆ, ਕਿਉਂਕਿ ਉਹਨੇ ਸੰਸਾਰ ਦੇ ਵਿੱਚ ਆ ਕੇ ਗੁਰੂ ਨਹੀਂ ਬਣਾਇਆ। ਸੋ ਇਸ ਕਰਕੇ ਗੁਰਮੁਖੋ, ਇਹ ਬਹੁਤ ਮਨੁੱਖਾ ਜਨਮ ਜਿਹੜਾ ਹੈ ਬੜੀ ਮਿਹਨਤ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਮਿਲਦਾ ਹੈ ਔਰ ਬੜੇ ਹੀ ਜਨਮਾਂ ਤੋਂ ਬਾਅਦ, ਯੁੱਗਾਂ ਤੋਂ ਬਾਅਦ ਮਿਲਦਾ ਹੈ। ਤੇ ਇਸ ਕਰਕੇ ਇਹਦਾ ਲਾਹਾ ਪ੍ਰਾਪਤ ਕਰਨ ਵਾਸਤੇ ਆਪਾਂ ਸੰਸਾਰ ਦੇ ਵਿੱਚ ਆਉਂਦੇ ਹਾਂ। ਤੇ ਲਾਹਾ ਕੀ ਹੈ ਇਸ ਦਾ? ਮਹਾਰਾਜ ਕਹਿੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ ਪਰਮਾਤਮਾ ਨੂੰ ਮਿਲਣ ਦੀ ਤੈਨੂੰ ਇੱਕ ਵਾਰੀ ਮਿਲੀ ਹੈ, ਉਸ ਮਾਲਕ ਨੇ, ਉਸ ਪਰਮਾਤਮਾ ਨੇ ਤੈਨੂੰ ਵਾਰੀ ਦਿੱਤੀ ਹੈ। ਤੂੰ ਆਪਣੀ ਵਾਰੀ ਦਾ, ਆਪਣੀ ਵਾਰੀ ਨੂੰ ਸਮਝ ਤੇ ਇਸ ਰਸਤੇ ਦੇ ਉੱਪਰ ਚੱਲ, ਤਾਂ ਜੋ ਤੇਰਾ ਆਉਣਾ ਜਾਣਾ ਜਿਹੜਾ ਹੈ ਉਹ ਖਤਮ ਹੋ ਜਾਵੇ, ਤੇਰੀ ਜ਼ਿੰਦਗੀ ਦਾ ਮਕਸਦ ਜਿਹੜਾ ਹੈ ਉਹ ਵੀ ਪੂਰਾ ਹੋ ਜਾਵੇ। ਇਹ ਨਾ ਹੋਵੇ ਵੀ ਤੂੰ ਸਾਰੀ ਉਮਰ ਇਸ ਤਰੀਕੇ ਦੇ ਨਾਲ ਹੀ ਮਨਮੁਖਾਂ ਦੀ ਤਰ੍ਹਾਂ ਜੀਵਨ ਜੀ ਕੇ ਸੰਸਾਰ ਤੋਂ ਚੱਲਿਆ ਜਾਵੇਂ ਤੇ ਬਾਅਦ ਦੇ ਵਿੱਚ ਫਿਰ ਜੂਨਾਂ ਦੇ ਵਿੱਚ ਫਿਰਦਾ ਰਵੇਂ। ਮਹਾਰਾਜ ਕਹਿੰਦੇ ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਵੀ ਚੁਰਾਸੀ ਲੱਖ ਜੂਨ ਦੇ ਵਿੱਚੋਂ ਉੱਤਮ ਜਾਮਾ ਮਹਾਰਾਜ ਕਹਿੰਦੇ ਮਨੁੱਖ ਦਾ ਹੈ, ਉਹ ਸਾਨੂੰ ਹੁਣ ਮਿਲਿਆ ਹੋਇਆ ਹੈ। ਤੇ ਕਹਿੰਦੇ ਜੇ ਇਹ ਮਨੁੱਖੀ ਜਾਮੇ ਦੇ ਵਿੱਚ ਆ ਕੇ ਤੂੰ ਫਿਰ ਵੀ ਪਰਮਾਤਮਾ ਨੂੰ ਨਹੀਂ ਮਿਲ ਸਕਿਆ, ਤੇ ਫਿਰ ਤੇਰਾ ਸਫ਼ਰ ਜਿਹੜਾ ਹੈ ਫਿਰ ਸ਼ੁਰੂ ਤੋਂ ਤੈਨੂੰ ਫਿਰ ਇਹ ਸਫ਼ਰ ਕਰਨਾ ਪਵੇਗਾ। ਜਿਵੇਂ ਮੰਨ ਲਓ ਕੋਈ ਪੌੜੀ 'ਤੇ ਚੜ੍ਹਦੇ, ਜਿਵੇਂ ਪਹਿਲਾਂ ਆਪਾਂ ਦੇਖਦੇ ਨਹੀਂ ਲੱਕੜ ਦੀਆਂ ਪੌੜੀਆਂ ਹੁੰਦੀਆਂ ਸੀ, ਉਹਦੇ ਅਲੱਗ ਅਲੱਗ ਡੰਡੇ ਹੁੰਦੇ ਸੀ। ਉਹ ਕਹਿੰਦੇ ਜੇ ਲਾਸਟ ਵਾਲੇ ਡੰਡੇ 'ਤੇ ਉਹ ਜੇ ਤੂੰ ਡਿੱਗ ਜਾਵੇਂ ਤੇ ਫਿਰ ਤੈਨੂੰ ਜਿਹੜਾ ਹੈ ਉਹ ਪਹਿਲੇ ਡੰਡੇ ਤੋਂ ਚੜ੍ਹ ਕੇ ਫਿਰ ਉੱਪਰ ਜਾਣਾ ਪਏਗਾ। ਇਹ ਮਨੁੱਖ ਜਾਮਾ ਇਸੇ ਤਰੀਕੇ ਨਾਲ ਹੀ ਮਹਾਰਾਜ ਕਹਿੰਦੇ ਤੁਹਾਨੂੰ ਮਿਲਿਆ ਹੈ। ਜੇ ਇਸ ਮਨੁੱਖ ਜਾਮੇ ਦੇ ਵਿੱਚ ਆ ਕੇ ਫਿਰ ਤੂੰ ਡਿੱਗ ਜਾਵੇਂਗਾ, ਸੰਸਾਰ ਦੇ ਵਿੱਚ ਪਰਮਾਤਮਾ ਨੂੰ ਮਿਲ ਨਹੀਂ ਸਕਿਆ, ਤੇ ਮਹਾਰਾਜ ਕਹਿੰਦੇ ਸ਼ੁਰੂਆਤ ਤੈਨੂੰ ਫਿਰ ਇੱਕ ਤੋਂ ਹੀ ਕਰਨੀ ਪਏਗੀ। ਸੋ ਇਸ ਕਰਕੇ ਮਹਾਰਾਜ ਕਹਿੰਦੇ ਬਹੁਤ ਹੀ ਜਿਹੜਾ ਹੈ ਇਹ ਕਠਿਨ ਮਾਰਗ ਹੈ, ਬਹੁਤ ਹੀ ਮਤਲਬ ਜੂਨਾਂ ਦੇ ਵਿੱਚੋਂ ਨਿਕਲਣਾ ਜਿਹੜਾ ਹੈ ਬਹੁਤ, ਮਹਾਰਾਜ ਕਹਿੰਦੇ ਬੜੇ ਯੁੱਗ ਬੀਤ ਜਾਂਦੇ ਨੇ ਇਹਨਾਂ ਜੂਨਾਂ ਦੇ ਵਿੱਚੋਂ ਬਾਹਰ ਨਿਕਲਣ ਲਈ। ਤੇ ਮਹਾਰਾਜ ਕਹਿੰਦੇ ਹੁਣ ਆਪਾਂ ਨੂੰ ਇਹ ਮੌਕਾ ਮਿਲਿਆ ਹੈ ਔਰ ਕਹਿ ਲਓ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਮਿਲੀ ਹੈ।
ਅਤੇ ਆਪਾਂ ਹੁਣ ਗੁਰਮੁਖੋ ਪਾਰ ਹੋ ਸਕਦੇ ਹਾਂ ਸਤਿਗੁਰ ਦੀ ਬਾਣੀ ਦਾ ਆਸਰਾ ਲੈ ਕੇ। ਅਤੇ ਜੇ ਆਪਾਂ ਫਿਰ ਵੀ ਮਤਲਬ ਇਹ ਨਾ ਕੀਤਾ ਤਾਂ ਮਹਾਰਾਜ ਕਹਿੰਦੇ ਫਿਰ ਆਏ ਜਾਏ ਦੁੱਖ ਪਾਏਦਾ। ਫਿਰ ਸੰਸਾਰ ਦੇ ਉੱਤੇ ਆਏਗਾ, ਵਾਰ ਵਾਰ ਜਨਮ ਲੈਣਾ, ਵਾਰ ਵਾਰ ਮਰ ਜਾਣਾ, ਵਾਰ ਵਾਰ ਫਿਰ ਇਹੋ ਹੀ ਘਰ ਗ੍ਰਸਤੀ ਦੇ ਵਿੱਚ ਆ ਕੇ ਫਿਰ ਬੱਚੇ ਪਾਲਣੇ, ਫਿਰ ਇਹ ਜਿੰਨਾ ਵੀ ਸਿਸਟਮ ਆਪਾਂ ਦੇਖ ਸਕਦੇ ਹਾਂ ਕਿੰਨਾ ਦੁੱਖ ਹੈ ਜੀਵਨ ਦੇ ਵਿੱਚ। ਭਾਵੇਂ ਕੋਈ ਮਨੁੱਖ ਹੈ, ਭਾਵੇਂ ਕੋਈ ਜਾਨਵਰ ਹੈ, ਭਾਵੇਂ ਕੋਈ ਪੰਛੀ ਹੈ, ਸਾਰੇ ਆਪਣੀ ਆਪਣੀ ਜਗ੍ਹਾ ਦੁਖੀ ਨੇ। ਕਿਉਂਕਿ ਮਹਾਰਾਜ ਦੀ ਬਾਣੀ ਦਾ ਵੀ ਫਰਮਾਨ ਹੈ, ਮਹਾਰਾਜ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ। ਮਹਾਰਾਜ ਕਹਿੰਦੇ ਇਹ ਸਾਰਾ ਸੰਸਾਰ ਜਿਹੜਾ ਦੁਖੀ ਹੈ। ਤੇ ਇਸ ਕਰਕੇ ਗੁਰਮੁਖੋ ਸੰਸਾਰ ਦੇ ਵਿੱਚ ਜਿਹੜਾ ਵਾਰ-ਵਾਰ ਜਨਮ ਲੈਣਾ, ਵਾਰ-ਵਾਰ ਮਰ ਜਾਣਾ, ਇਹ ਬਹੁਤ ਵੱਡਾ ਦੁੱਖ ਹੈ। ਸੋ ਮਹਾਰਾਜ ਕਹਿੰਦੇ ਇਸ ਦੁੱਖ ਨੂੰ ਕੱਟਣ ਵਾਸਤੇ ਉਸ ਪਰਮਾਤਮਾ ਦਾ, ਉਸ ਪ੍ਰਭੂ ਦਾ ਨਾਮ ਜਪ ਕੇ ਤੁਸੀਂ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਬਣਾ ਸਕਦੇ ਹੋ। ਸੋ ਇਸ ਕਰਕੇ ਗੁਰਮੁਖੋ ਥੋੜ੍ਹਾ ਬਹੁਤਾ ਜਿੰਨਾ ਵੀ ਆਪਾਂ ਨੂੰ ਸਮਾਂ ਮਿਲਦਾ ਹੈ, ਕੁਝ ਨਾ ਕੁਝ ਸਮਾਂ ਅਸੀਂ ਪਰਮਾਤਮਾ ਲਈ ਵੀ ਕੱਢੀਏ, ਤਾਂ ਜੋ ਜਿਹੜਾ ਸਾਡਾ ਮਕਸਦ ਹੈ, ਜੋ ਸਾਡਾ ਮਹਾਰਾਜ ਨੇ ਜੋ ਸਾਨੂੰ ਕਰਮ ਵਾਸਤੇ ਇਸ ਸੰਸਾਰ ਦੇ ਵਿੱਚ ਭੇਜਿਆ, ਸਾਡਾ ਉਹ ਵੀ ਕਰਮ ਪੂਰਾ ਹੋ ਜਾਵੇ। ਦੇਖੋ ਅਸੀਂ ਕੰਮਾਂ ਕਾਰਾਂ ਲਈ ਕਿੰਨਾ ਕਿੰਨਾ ਸਮਾਂ ਕੱਢ ਸਕਦੇ ਹਾਂ, ਕਿੰਨਾ ਕਿੰਨਾ ਸਮਾਂ ਕੱਢਦੇ ਹਾਂ, ਅਤੇ ਪਰਮਾਤਮਾ ਲਈ ਅਸੀਂ ਅਸੀਂ ਇੱਕ ਮਿੰਟ ਜਾਂ ਦਸ, ਪੰਦਰਾਂ, ਵੀਹ ਮਿੰਟ ਵੀ ਨਹੀਂ ਕੱਢ ਸਕਦੇ, ਉਹ ਓਨਾ ਸਮਾਂ ਵੀ ਨਹੀਂ ਸਾਡੇ ਕੋਲ ਹੈ। ਪਰ ਅਸਲ ਵਿੱਚ ਜਿਹੜਾ ਆਪਾਂ ਕੰਮ ਕਾਜ ਕਰਦੇ ਹਾਂ, ਇਹ ਸਾਡਾ ਆਪਣਾ ਨਹੀਂ ਹੈ। ਸਾਡਾ ਆਪਣਾ ਕੰਮ ਕਰਮ ਕੀ ਹੈ, ਸਾਡਾ ਆਪਣਾ ਕੰਮ ਕਿਹੜਾ ਹੈ? ਮਹਾਰਾਜ ਕਹਿੰਦੇ ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ। ਅਸਲ ਤੇਰਾ ਕਰਮ ਇਹ ਹੈ, ਤੇਰਾ ਕੰਮ ਇਹ ਹੈ ਕਿ ਤੂੰ ਰਾਮ ਦਾ ਸਿਮਰਨ ਕਰਨਾ ਹੈ। ਪਰ ਉਹ ਅਸੀਂ ਹੁਣ ਕਰਦੇ ਨਹੀਂ, ਅਤੇ ਜਦੋਂ ਨਹੀਂ ਕਰਦੇ ਤਾਂ ਫਿਰ ਗੁਰਮੁਖੋ ਸਾਡਾ ਜਿਹੜਾ ਹੈ ਜਨਮ ਵੀ ਵਿਅਰਥ ਜਾਣਾ, ਕਿਉਂਕਿ ਜੇ ਅਸੀਂ ਆਪਣਾ ਹੀ ਕੰਮ ਨਹੀਂ ਕੀਤਾ, ਅਸੀਂ ਬੇਗਾਨਿਆਂ ਦਾ ਕੰਮ ਕਰਦੇ ਰਹੇ, ਬੇਗਾਨਿਆਂ ਲਈ ਮਜ਼ਦੂਰੀ ਮਿਹਨਤ ਕਰਦੇ ਰਹੇ, ਪਰ ਆਪਣੇ ਵਾਸਤੇ ਅੱਜ ਅਸੀਂ ਕੁਝ ਕੀਤਾ ਨਹੀਂ। ਅਤੇ ਮਹਾਰਾਜ ਫਿਰ ਕਹਿੰਦੇ ਜੇ ਤੂੰ ਆਪਣੇ ਲਈ ਨਹੀਂ ਕਰੇਗਾ ਤਾਂ ਫਿਰ ਤੇਰੇ ਨਾਲ ਇੱਕ ਘਟਨਾ ਵਾਪਰੇਗੀ। ਉਹ ਕੀ ਘਟਨਾ ਵਾਪਰੇਗੀ? ਮਹਾਰਾਜ ਕਹਿੰਦੇ ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਕਹਿੰਦੇ ਜੇ ਤੂੰ ਨਾਮ ਨਹੀਂ ਜਪਿਆ ਨਾ, ਤੇ ਫਿਰ ਤੇਰੀ ਉੱਥੇ ਮਦਦ ਕਿਸੇ ਨੇ ਨਹੀਂ ਕਰਨੀ। ਜਹਾਂ ਮਹਾ ਭਿਆਨ ਦੂਤ ਜਮ ਦਲੈ, ਤਾਂ ਕੇਵਲ ਨਾਮ ਸੰਗ ਤੇਰੇ ਚਲੇ। ਵੀ ਜਿੱਥੇ ਤੈਨੂੰ ਜਮਦੂਤਾਂ ਨੇ ਫੜ ਕੇ ਕੁੱਟਣਾ ਹੈ, ਮਹਾਰਾਜ ਕਹਿੰਦੇ ਉੱਥੇ ਤੇਰਾ ਮਾਤਾ ਪਿਤਾ ਭੈਣ ਭਰਾ ਕੋਈ ਛਡਾਉਣ ਵਾਲਾ ਨਹੀਂ ਹੋਏਗਾ।
ਉੱਥੇ ਸਿਰਫ ਨਾਮ ਹੀ ਹੋਏਗਾ ਤੈਨੂੰ ਛਡਾਉਣ ਵਾਲਾ, ਜੇ ਤੂੰ ਉਹ ਜਪਿਆ ਹੋਏਗਾ। ਤੇ ਅਸਲ ਕਾਰਜ ਤਾਂ ਉਹਨਾਂ ਨੇ ਕਿਹਾ ਕਿ ਇਹ ਤੇਰੇ ਕਾਜ ਹੈ, ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ। ਇਹੋ ਤੇਰਾ ਕਾਜ ਹੈ, ਇਹ ਤੇਰਾ ਕੰਮ ਹੈ, ਕਿਉਂਕਿ ਤੈਨੂੰ ਅੱਗੇ ਜਾ ਕੇ ਛਡਾਏਗਾ ਇਹ, ਜੇ ਤੂੰ ਜਪਿਆ ਹੋਏਗਾ। ਤੇ ਜੇ ਜਪਿਆ ਹੀ ਨਹੀਂ ਤੇ ਗੁਰਮੁਖੋ ਛਡਾਉਣਾ ਕਿਸ ਨੇ ਫਿਰ? ਸੋ ਇਸ ਕਰਕੇ ਗੁਰਮੁਖੋ ਇਹ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਕਹਿ ਲਓ ਕਿ ਸਾਡੇ ਲਈ ਇਹ ਇੰਨਾ ਜ਼ਰੂਰੀ ਹੈ ਕਿ ਆਪਣਾ ਕੰਮ ਛੱਡ ਕੇ ਵੀ ਜੇ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਪਵੇ ਤਾਂ ਕੋਈ ਮੁਸ਼ਕਿਲ ਨਹੀਂ ਹੈ। ਸਾਨੂੰ ਇਹ ਵੀ ਕਰ ਲੈਣਾ ਚਾਹੀਦਾ ਹੈ, ਕਿਉਂਕਿ ਅੱਗੇ ਦਾ ਸਮਾਂ ਜਿਹੜਾ ਹੈ ਬਹੁਤ, ਕਹਿ ਲਓ ਕਿ ਅੱਗੇ ਦਾ ਸਫ਼ਰ ਜਿਹੜਾ ਹੈ ਬਹੁਤ ਮੁਸ਼ਕਿਲ ਹੈ। ਸੋ ਇਸ ਕਰਕੇ ਗੁਰਮੁਖੋ ਬਹੁਤ ਹੀ ਇਹ ਸਮਾਂ ਕੀਮਤੀ ਹੈ, ਉਸ ਸਮੇਂ ਦੀ ਸੰਭਾਲ ਕਰੀਏ। ਸਾਰੇ ਹੀ ਪਰਮਾਤਮਾ ਦਾ ਨਾਮ ਜਪ ਜਪ ਕੇ ਆਪਾਂ ਜਿਹੜਾ ਹੈ ਇਸ ਸੰਸਾਰ ਦੇ ਉੱਪਰੋਂ ਸੁਰਖਰੂ ਹੋ ਕੇ ਜਾਈਏ, ਤਾਂ ਜੋ ਸਾਡਾ ਆਵਣ ਜਾਣ ਦਾ ਚੱਕਰ ਜਿਹੜਾ ਹੈ ਉਹ ਖਤਮ ਹੋ ਜਾਵੇ। ਸੋ ਗੁਰਮੁਖੋ ਇੰਨੀਆਂ ਹੀ ਬੇਨਤੀਆਂ ਕਰਦੇ ਹੋਏ, ਜੇ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ, ਆਪ ਸੰਗਤ ਸਤਿਗੁਰੂ ਬਖਸ਼ਣਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।